अह सीएम साहब ने थे डीजी साहब ने एक ऑपर्चुनिटी दी है, है कि मैं इस पावन धरती पे बतौर अपना जी का सफर शुरू करा कि मेरे लिए बहुत ही एक आशीर्वादन दी एक बात है तो मैं कोशिश करंगा कि अ सिंहstan अपने फर्जानों में बसाऊं द ऑर्डिनरी एरिया ड्रोन ने कवटाई हुआ किस तरीके ना उसके काम दिखाया रहा है जिस प्रकार तंत्र तो चल रहे हैं 90 ड्रोन भी है ना बहुत ज्यादा रिजल्ट आ रही कोई टीम मेरे आसपास बैठी है जो पहले एसएसपी साहब ने बड़ा अच्छा काम कर रहे हैं जो मेरे पहले मेरे डीएलजे साहब रणनीति कोई और एक कोई वादा करांगे या कोई ये सुनो होर पेटर करांगे तो समय सम्छ समय से तो डायनालिसिस शेयर कर देना चाहेंगे बट जो मेरे तो पहले जितने विभाग सर ने बहुत अच्छा काम करके गया मैं कि मैं कोशिश करूंगा कि पूरी अच्छा काम तो कर कराऊंगा। और रेडी है जैसा कि मैं नौजवान है लगातार ओनिया जिस तरीके ने कंस ਮਤਿ ਫਿਰਦਾ ਬੋਰਾ ਗੁਰੂਆ ਪੀਰਾਂ ਦੀ ਧਰਤੀ ਹੈ ਮੈਂ ਤਾਂ ਨੌਜਵਾਨਾਂ ਨੂੰ ਤਬੀਲ ਕਰਾਂਗਾ ਕਿ ਇਹ ਸਾਰਾ ਜਿਹੜਾ ਅਸੀਂ ਦੇਸ਼ਵਧੀ ਜਿਹੜਾ ਅਸੀਂ ਕੰਮ ਕਰ ਰਹੇ ਆ ਅਸੀਂ ਇਹ ਨਸ਼ੇ ਦੇ ਗਲਦਲ ਦੇ ਵਿੱਚ ਫਸ ਰਹੇ ਆ ਅਸੀਂ ਉਸ ਤੋਂ ਮੁਕੀਏ ਮੇਨਸਟ੍ਰੀਮ ਦੇ ਵਿੱਚ ਆਈਏ ਦੇਸ਼ ਦੀ ਚੜ੍ਹਦੇ ਵਿੱਚ ਅਸੀਂ ਆਪਾ ਵੱਧ ਚੜ ਕੇ ਆਪਣਾ ਹਿੱਸਾ ਪਾਈਏ ਅਸੀਂ ਆਰਮੀ ਵਿੱਚ ਜਾਈਏ ਫੋਰਸਿਸ ਜੁਆਇਨ ਕਰੀਏ ਆਪਣਾ ਕਿੱਤਾ ਸਿੱਖੀਏ ਆਪਣਾ ਆਤਮ ਨਿਰਭਰ ਹੋਈਏ ਬਾਤ ਸਾਰੇ ਨੂੰ ਨੋਜਵਾਨਾਂ ਨੂੰ ਜੀਪੀ ਸਰ ਤੁਸੀਂ ਗੈਂਗਸਟਰ ਜਿੰਨਾ ਵੀ ਬਾਰੋਂ ਇਹਨੇ ਗੈਂਗਸਟਰਾਂ ਲਈ ਦੇਨੇਗਾ ਐਕਸਰ ਦੇ ਉੱਤੇ ਸਾਭੀ ਉਹ ਜਿਹੜੀ ਠੱਲ ਪਈ ਪੰਜਾਬ ਦੇ ਵਿੱਚ ਤੁਸੀਂ ਬਹੁਤ ਵੱਡੇ ਲੈਵਲ ਦੇ ਉੱਤੇ ਕੰਮ ਕੀਤਾ ਇਸ ਏਰੀਆ ਦੀ ਜਿਹੜੀ ਪ੍ਰੋਬਲਮ ਸੀ ਜਿਸ ਸਮੇਂ ਦੇ ਪੁਲਿਸ ਕਰਦੇ ਕਿ ਮਤਲਬ ਸੈਟ ਕੋਲ ਚਾਰੇ ਐਸਐਸਪੀ ਬੈਠੇ ਨੇ ਟਾਲਾ ਹੋ ਜਗਾ ਅੰਮ੍ਰਿਤਸਰ ਰੂਲ ਦੇ ਵਿੱਚ ਸੈਕੂਲਰ ਪਾਲਸੀ ਜਾਂ ਗੈਂਗਸਟਰਾਂ ਦਾ ਕੋਈ ਦਬਦਬਾ ਸੀ ਉਸ ਲੈਵਲ ਤੇ ਕੋਈ ਸਖ਼ਤ ਕਦਮ ਦੇ ਉੱਤੇ ਜਾਂ ਇਸ ਵੈਸ਼ ਨੇ ਇਨੀਸ਼ੀਏਟ ਕੀ ਲੋਕਾਂ ਨੂੰ ਅਮਨ शांति ਜਿਹੜੀ ਹੈ ਅਸੀਂ ਚਾਹਦੇ ਨਾਲ ਲੋਕ ਲੈ ਸਕਣ ਉਹ ਟੈਕਸ ਦਾ ਦਬਦਬਾ ਜਿਹੜਾ ਤੁਹਾਡੇ ਘਰ ਘਟਾਇਆ ਜਾ ਸਕਦਾ ਜੀ ਜਿਹੜਾ ਕਵਸਿਨ ਕੀਤਾ ਬੜਾ ਵੈਲਿਡ ਹੈ ਚੈਲਿੰਜ ਇਸ ਦੇ ਪਰ ਅਸੀਂ ਅਸ਼ੋਰ ਕਰਦੇ ਆਂ ਕਿ ਉਹਦਾ ਟੀਮ ਜਿਹੜੀ ਮੇਰੇ ਆਸ-ਪਾਸ ਹੈ ਜੀ ਅਸੀਂ ਆਉਂਦੇ ਸਮੇਂ ਦੇ ਵਿੱਚ ਤੁਹਾਨੂੰ ਬਹੁਤ ਅੱਛੇ ਰਿਜ਼ਲਟ ਦੇਵਾਂਗੇ ਔਰ ਜਿਹੜਾ ਦੇਸ਼ ਦਾ ਕਾਨੂੰਨ ਹੈ ਉਹੀ ਇੱਥੇ ਰਾਜ ਕਰੇਗਾ ਨਾ ਕਿ ਕੋਈ ਜਦ ਲਾਇਆ ਵੀ ਇਸੇ ਸਰ ਬਾਰਡਰ ਏਰੀਆ ਦੇ ਵਿੱਚ ਜਿੰਨਾਂ ਕੋਲ ਹੱਲੇ ਵੀ ਖੇਪਾ ਮੰਗਵਾਇਦਾਰੀਆਂ ਪਾਕਿਸਤਾਨ ਤੋਂ ਆ ਰਹੀਆਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੀਦਾ ਚੇਤਾਵਨੀ ਤਾਂ ਪੰਜਾਬ ਪੁਲਿਸ ਦੇ ਸੈਕੰਡ ਟੂ ਮਨ ਪੰਜਾਬ ਪੁਲਿਸ ਨੇ ਬੜੇ ਚੱਲੇ ਜਿਹੜੇ ਹੈਗੇ ਆ ਪਹਿਲਾਂ ਵੀ ਆਪਣੇ ਜਿੱਤੇ ਹੈਗੇ ਨੇ ਇਹਨੇ ਔਫਰ ਸਮਾਂ ਦੇਖਿਆ ਐਂਡ ਪੰਜਾਬ ਪੁਲਿਸ ਨੇ ਬੇਸ਼ਿਆ ਉੱਪਰ ਕੇ ਆਈ ਹੈ ਜਿਹੜੀਆਂ ਖੇਪਾ ਆ ਰਹੀਆਂ ਅਸੀਂ ਇਹਨਾਂ ਤੇ ਇੱਕ ਇਹਨਾਂ ਨਾਲ ਨਾਲ ਰਲ ਮਿਲ ਕੇ ਜੋ ਵੀ ਬੀਐਸਐਫ ਜਿਹੜੀਆਂ ਦੂਜੀਆਂ ਏਜੰਸੀਆਂ ਆ ਅ ਕੋਈ ਏਜੰਸੀਆਂ ਨਾਲ ਨਾ ਰਹਿਣ ਦੇ ਜੀ ਅਸੀਂ ਰਣਨੀਤੀ ਬਣਾਵਾਂਗੇ ਅੰਦਰ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਅੱਛੇ ਰਿਜ਼ਲਟ ਦੇਵਾਂਗੇ ਇਹ ਅਸਰ ショ ਸਰ ਪਬਲਿਕਰ ਦੇ ਨਾਲ ਕਾਜ ਵੀ ਤੁਹਾਡਾ ਰਹਿਣਾ ਤੁਸੀਂ ਜਿੱਥੇ ਮਿਲਿਆ ਉਹ ਤੌਰ ਐਸਐਸਪੀ ਵੀ ਜਿੱਥੇ ਪਬਲਿਕ ਨੂੰ ਤੁਸੀਂ ਕਾਜ ਦੀ ਪ੍ਰੈਕਟਿਸ ਦਿੰਦੇ ਹੋ ਰੇਜ ਵੱਡੀ ਹੈ ਪਬਲਿਕ ਦੇ ਨਾਲ ਉਸੇ ਤਰ੍ਹਾਂ ਦਾ ਹੀ ਤਾਲਮਲ ਰਹੇਗਾ ਜੀ ਜੇ ਅਸੀਂ ਫਿਰ ਵੀ ਅੱਗੇ ਆਪਣੀ ਰੋਸਮਾਂ ਦੱਸਣ ਉਹਨਾਂ ਨੂੰ ਅਭਾਲ ਦਿੱਸਣਾ ਕਾਇਦੇ ਦਾਤਿਕ ਹੋਵੇ ਰਿਹਾ ਹੈ ਪਬਲਿਕ ਸਰਵੈਂਟਸ ਤੇ ਸਾਡਾ ਕੰਮ ਹੀ ਇੱਕ ਲੋਕ ਸੇਵਾ ਹੈ ਜੀ ਅਸੀਂ ਆਪ ਲੋਕਾਂ ਕੋਲੇ ਜਾਵਾਂਗੇ ਅਸੀਂ ਇੱਕ ਜਿਹੜੀ ਪੰਜਾਬ ਦੀ ਵੈਸੇ ਵੀ ਸੱਜਦਾ ਦੀ ਜਿਹੜੀ ਰੇਤ ਹੈਗੀ ਹੈ ਜੀ ਸੇਵਾ ਦਾ ਭਾਵ ਉਹ ਸਾਨੂੰ ਉਸ ਨਾਲ ਉਸਤੇ ਅਮਲ ਕਰਨਾ ਚਾਹੀਦਾ ਤੇ ਬਿਲਕੁਲ ਪਬਲਿਕ ਨੂੰ 24 ਘੰਟੇ 24x7 ਦਾ ਅਵੇਲੇਬਲ ਹੈ ਮੇਰੇ ਆਫੀਸਰ ਜੀ